ਤਰਨਤਾਰਨ ਪੁਲਿਸ ਔਰ ਇੱਕ ਜਿਹੜਾ ਕਿ ਗੈਂਗਸਟਰ ਦਾ ਗੁਰਗਾ ਹੈ, ਉਸ ਦੌਰਾਨ ਜਿਹੜੀ ਹੈ ਮੁੱਠਭੇੜ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਦੌਰਾਨ ਜਿਹੜੀ ਪੁਲਿਸ ਦੀ ਜਵਾਬੀ ਕਾਰਵਾਈ ਦੌਰਾਨ ਜਿਹੜਾ ਗੁਰਗਾ ਹੈ ਉਹ ਜ਼ਖਮੀ ਹੋ ਗਿਆ ਔਰ ਪੁਲਿਸ ਨੇ ਉਸ ਨੂੰ ਸਿਵਲ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ ਗਿਆ। ਸਾਡੇ ਨਾਲ ਮੌਜੂਦ ਹਨ ਜ਼ਿਲ੍ਹੇ ਦੇ ਐਸਐਸਪੀ ਸੁੰਦਰ ਲਾਂਬਾ ਜੀ, ਉਹਨਾਂ ਨਾਲ ਗੱਲ ਕਰਾਂਗੇ ਕੀ ਮੈਟਰ ਸੀ ਔਰ ਕਿਸ ਤਰ੍ਹਾਂ ਇਹ ਸਾਰੀ, ਸਰ, ਕੀ ਮਾਮਲਾ ਸੀ ਔਰ ਕਿਸ ਤਰ੍ਹਾਂ ਇਹ ਸਾਰਾ ਟਰੈਪ ਹੋਇਆ ਜੀ?
ਜੀ, ਤੁਹਾਨੂੰ ਪਤਾ 3 ਤਾਰੀਖ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਇੱਕ ਮੁਦਈ ਮੁਕੱਦਮਾ ਜਿਹੜੇ ਹੈਗੇ, ਉਹਨਾਂ ਦੇ ਘਰੇ ਪੈਟਰੋਲ ਬੰਬ ਸੁੱਟਿਆ ਗਿਆ ਸੀਗਾ। ਉਤੋਂ ਪਤਾ ਲੱਗਿਆ ਕਿ ਉਹਨਾਂ ਨੂੰ ਪਹਿਲਾਂ ਲੰਡਾ ਹਰੀਕੇ ਦੇ ਬ੍ਰਦਰ ਕਰਨ ਵੱਲੋਂ ਥ੍ਰੈਟ ਕਾਲ ਆਇਆ ਸੀਗਾ, ਐਕਸਟੋਰਸ਼ਨ ਕਾਲ, ਜਿਹਦੇ ਵਿੱਚ ਉਹਨਾਂ ਨੇ 10 ਲੱਖ ਰੁਪਏ ਦੀ ਫਿਰੌਤੀ ਡਿਮਾਂਡ ਕੀਤੀ ਸੀਗੀ ਤੇ ਉਸ ਤੋਂ ਬਾਅਦ ਉਹਨੇ ਪੈਟਰੋਲ ਬੰਬ ਰਾਹੀਂ ਉਹਦੇ ਤੇ ਅਟੈਕ ਕਰਵਾਇਆ। ਦੋ ਵਾਰ ਅਟੈਕ ਹੋਇਆ, ਸਵੇਰੇ ਤੇ ਸ਼ਾਮ ਨੂੰ। 3 ਤਾਰੀਖ ਦਾ ਇਨਸੀਡੈਂਟ ਹੈਗਾ ਪਿਛਲੇ ਮਹੀਨੇ ਦਾ। ਉਸ ਤੋਂ ਬਾਅਦ ਫਰਦਰ ਪੁਲਿਸ ਨੇ FIR register ਕਰਕੇ ਇਨਵੈਸਟੀਗੇਟ ਕਰਨਾ ਸਟਾਰਟ ਕੀਤਾ। CCTV analysis, technical analysis, human int, ਸਾਰਿਆਂ ਤੋਂ ਅਸੀਂ ਦੋ ਅਕਿਊਜ਼ਡ ਇਹਦੇ ਵਿੱਚ ਆਇਡੈਂਟੀਫਾਈ ਕੀਤੇ।
ਹਾਂ, ਕੀ ਆ?
ਫਰਦਰ ਉਹਨਾਂ ਨੂੰ ਐਪਰੀਹੈਂਡ ਕਰਨ ਦੀ ਕੋਸ਼ਿਸ਼ ਪਿਛਲੇ ਕਈ ਦਿਨਾਂ ਤੋਂ ਚੱਲ ਰਹੀ ਸੀਗੀ ਤੇ ਜਿਹਦੇ ਵਿੱਚ ਅੱਜ ਸਾਡੀ ਸਿਟੀ ਥਾਣੇ ਦੀ ਟੀਮ ਨੇ ਇੱਕ ਸਸਪੈਕਟ ਨੂੰ ਜਦੋਂ ਹੱਥ ਦਿੱਤਾ ਮੋਟਰਸਾਈਕਲ ਤੇ, ਉਹਨੇ ਆਪਣੀ ਮੋਟਰਸਾਈਕਲ ਭਜਾ ਲਈ।
ਕਿਉਂ ਪਾਵਾਂ? ਲੈ ਕੇ ਲੱਗਣਾ। ਨਹੀਂ, ਮੈਂ ਲੱਭ ਗਿਆ ਤੈਨੂੰ ਮਿਲਿਆ ਮੈਂ ਉਹ ਵੀ ਹੁਣ ਉਹਨੂੰ।
ਪਿੱਛਾ ਕਰਨ ਤੇ ਸਾਡੀ ਟੀਮ ਇੱਥੇ ਸ਼ੇਰੋਂ ਉਹਦਾ ਪਿੱਛਾ ਕਰਦੇ ਹੋਏ ਪਹੁੰਚੀ। ਉਹਦਾ ਮੋਟਰਸਾਈਕਲ ਇੱਥੇ ਜਿਹੜਾ ਹੈਗਾ, ਜਦੋਂ ਬਿਲਕੁਲ ਕਲੋਜ਼ ਪੁਲਿਸ ਟੀਮ ਪਹੁੰਚ ਗਈ ਤੇ ਉਹਦਾ ਸਕਿਡ ਹੋਇਆ ਇੱਥੇ।
ਤੁਸੀਂ ਬੋਲੋ ਫਿਰ ਹੋਣਾ ਨਾ ਹੁਣ।
ਤੁਸੀਂ ਬੋਲੀ ਹੋਈ ਤੇ ਮੈਂ ਕਿਹਾ ਬੋਲੀ।
ਇਨ ਬਿਟਵੀਨ ਉਹਨੇ ਫਾਇਰ ਕੀਤਾ ਪੁਲਿਸ ਟੀਮ ਤੇ।
ਹੈਲੋ ਹੈਲੋ ਹੈਲੋ, ਬੱਲੇ ਕੀ ਹਾਲ ਈ?
ਕ੍ਰਾਸ ਫਾਇਰ 'ਚ ਜਿਹੜਾ ਸੈਲਫ ਡਿਫੈਂਸ ਪੁਲਿਸ ਨੇ ਜਦੋਂ ਉੱਤੇ ਫਾਇਰ ਕੀਤਾ, ਉਹਨੂੰ ਇੱਕ ਬੁਲੇਟ ਇੰਜਰੀ ਲੱਗੀ ਹੈਗੀ ਹੋਈ ਹੈਗੀ। ਉਸ ਤੋਂ ਬਾਅਦ ਇਮੀਡੀਏਟਲੀ ਪੁਲਿਸ ਨੇ ਉਹਨੂੰ ਹਸਪੀਟਲ ਰਸ਼ ਕੀਤਾ ਐਂਬੂਲੈਂਸ ਬੁਲਾ ਕੇ ਤੇ ਫਰਦਰ ਉਹ ਅੰਡਰ ਟ੍ਰੀਟਮੈਂਟ ਹੈਗਾ ਤੇ ਉਹਦੀ ਆਇਡੈਂਟੀਫਿਕੇਸ਼ਨ ਆਕਾਸ਼ਦੀਪ ਵਜੋਂ ਕੀਤੀ ਗਈ ਹੈਗੀ। ਉਹਦੇ ਬਾਕੀ ਅਕਿਊਜ਼ ਜਿਹੜਾ ਇਹਦਾ ਨਾਲ ਦਾ ਹੈਗਾ, ਉਹਨੂੰ ਫੜਨ ਵਾਸਤੇ ਵੀ ਸਾਡੀ ਟੀਮਸ ਲੱਗੀਆਂ ਹੋਈਆਂ ਹੈਗੀਆਂ।
ਇਹਨੂੰ ਅੱਗ ਲਾ ਪਰਾਂ। ਉਹਦੇ ਦੇ
ਉਸ ਤੋਂ ਬਾਅਦ ਅਸੀਂ ਪੂਰਾ ਜਿਹੜਾ ਨੈਕਸਸ ਹੈਗਾ ਉਹਨੂੰ ਬ੍ਰੇਕ ਕਰਾਂਗੇ।
ਭੈਣ ਚੋਦ, ਪਤਾ ਨੀ ਕਿੱਥੋਂ ਕੋਈ ਕੌਣ ਲੈ ਕੇ ਆਇਆ ਇਹ?
ਸਰ, ਕਿੱਥੋਂ ਦਾ ਰਹਿਣ ਵਾਲਾ ਔਰ ਪੁਰਾਣੇ ਮੁਕੱਦਮੇ ਕਿੰਨੇ ਕੁ ਦਰਜੇ ਦੇ ਖਿਲਾਫ?
ਇਹਦੇ ਖਿਲਾਫ ਜਿਹੜਾ ਕ੍ਰਿਮੀਨਲ ਰਿਕਾਰਡ ਹੈਗਾ, ਉਹ ਵੀ ਤੇ ਸਾਰੀ ਚੀਜ਼ਾਂ ਅਸੀਂ ਹੁਣ ਆਇਡੈਂਟੀਫਾਈ ਕਰਵਾ ਰਹੇ ਹੈਗੇ ਤੇ ਉਹ ਬਾਅਦ ਚ ਅਸੀਂ ਡਿਟੇਲ ਸ਼ੇਅਰ ਕਰਾਂਗੇ।
ਸਰ, ਇਹ ਜਿਹੜੀ ਬਰਾਮਦਗੀ ਹੋਈ ਹੈ, ਜਿਹੜਾ ਪਿਸਟਲ ਹੈ, ਉਹ ਕਿੱਥੋਂ ਆਇਆ, ਕਿਹੜਾ ਵਾ, ਕਿਸ ਤਰ੍ਹਾਂ ਦੀ ਉਹਦੀ ਮਾਰਕਾ ਕਿਵੇਂ ਦਾ?
ਉਹ ਸਾਰਾ ਕਿਉਂਕਿ ਇਮੀਡੀਏਟਲੀ ਤੋਂ ਜਿਹੜਾ ਹੈਗਾ ਅਸੀਂ ਆ ਉਹ ਕੰਟਰੀ ਮੇਡ ਜਿਹੜਾ ਲੋਕਲ ਪਿਸਟਲ ਹੁੰਦਾ ਉਹ ਹੈਗਾ ਤੇ ਇਹਨੂੰ ਉਹ ਹੈਗਾ ਤੇ ਇਸ ਦਾ ਫਰਦਰ ਬੈਕਵਰਡ ਲਿੰਕ ਕਿੱਥੋਂ ਆਇਆ ਹੈਗਾ, ਕੌਣ ਇਹਦੇ ਸਪਲਾਇਰ ਹੈਗੇ, ਕਿਹੜਾ ਪਿੱਛੇ ਗੈਂਗ ਹੈਗਾ ਜਿਹਨੇ ਇਹਨੂੰ ਸਪੋਰਟ ਕਰਕੇ ਆ ਕਰਾਇਆ ਹੈਗਾ, ਹੋਰ ਕਿਹੜੇ ਕਿਹੜੇ ਕੇਸਾਂ 'ਚ ਇਨਵੋਲਵ ਹੈਗਾ।
ਹੈਲੋ ਹੈਲੋ ਹੈਲੋ।
ਕਈ ਵਾਰ ਬੰਦੇ ਦਾ ਕ੍ਰਿਮੀਨਲ ਰਿਕਾਰਡ ਨਹੀਂ ਹੁੰਦਾ, ਬਟ ਕਈ ਵਾਰਦਾਤਾਂ 'ਚ ਇਨਵੋਲਵ ਹੁੰਦਾ, ਉਹ ਸਾਰਾ ਅਸੀਂ ਫਿਰ ਟ੍ਰੇਸ ਕਰਾਂਗੇ।
ਬੋਲੀ ਬੋਲੀ।
ਗੈਂਗਸਟਰ ਲੰਡਾ ਦੇ ਕਹਿਣੇ ਤੋਂ ਸਾਰਾ ਕੁਝ ਚੱਲ ਰਿਹਾ ਸੀ?
ਹੈਲੋ ਹੈਲੋ ਹੈਲੋ।
ਜਿਹੜਾ ਆ ਕ੍ਰਾਈਮ ਹੋਇਆ ਹੈਗਾ, ਜਿਹੜਾ FIR ਦਰਜ ਹੋਇਆ ਹੈਗਾ।
ਹਾਂਜੀ, ਆਵਾਜ਼ ਆ ਰਹੀ ਵੀਰ ਜੀ?
ਸ਼ੇਰੋਂ ਗਿਆ।
ਅੱਛਾ, ਕੀ ਹੋਇਆ ਫਿਰ?
ਹਾਂਜੀ। ਹਾਂਜੀ, ਫਾਇਰਿੰਗ।
ਕਿੱਥੇ ਫਾਇਰਿੰਗ ਕੀਤੀ?
ਸ਼ੇਰੋਂ।
ਕਿਉਂ ਕਿੰਨੀ ਫਾਇਰਿੰਗ ਕੀਤੀ?
ਹਾਂਜੀ।
ਕਿੰਨੀ ਕੀਤੀ?
ਮੈਂ ਮੋਟਰਸਾਈਕਲ ਤੇ ਭਾਈ ਪਿਸਟਲ।
ਪਿਸਟਲ ਦੇਖੋ, ਹੋਰ ਕੀ?
ਹੋਰ ਨਹੀਂ।
ਫਾਇਰਿੰਗ ਕਿੰਨੀ ਕੀਤੀ?
ਹਾਂਜੀ।
ਫਾਇਰਿੰਗ ਕਿੰਨੇ ਕੀਤੀ?
ਮੈਂ ਕੀਤੀ ਭਾਈ।
ਕਿੱਥੇ?
ਸ਼ੇਰੋਂ।
ਸੇਰੋਂ?
ਹਾਂਜੀ।
ਕਿਹੜੀ ਦੁਕਾਨ ਤੇ?
ਹਾਂਜੀ।
ਕਿੱਥੇ ਕੀਤੀ ਫਾਇਰਿੰਗ?
ਦੁਕਾਨ ਤੇ ਨਹੀਂ, ਏਦਾਂ ਗੱਡੀ ਮੇਰੇ ਮਗਰ ਲੱਗੀ ਪਈ।
ਅੱਛਾ, ਪੁਲਿਸ ਦੀ ਗੱਡੀ?
ਹਾਂਜੀ।
ਤੇਰੇ ਗੋਲੀ ਵੱਜੀ ਹੈ?
ਹਾਂਜੀ।
ਪੁਲਿਸ ਦੀ ਗੋਲੀ, ਪੁਲਿਸ ਨੇ ਮਾਰੀ ਹੈ?
ਹਾਂਜੀ।
ਕਿੱਥੇ ਵੱਜੀ, ਪੈਰ 'ਚ?
ਪੈਰ ਤੇ।
ਹੋਰ ਤੇਰੇ ਨਾਲ ਕੌਣ ਸੀ?
ਹੁਣ ਇਕੱਲਾ ਹੀ।
ਤੇ ਕਿੰਨੇ ਪਰਚੇ ਦਰਜ ਹੈ ਤੇਰੇ ਤੇ?
ਇੱਕੋ ਹੀ ਆ।
ਕਾਹਦਾ?
ਸਮਾਨ ਦੇ। ਹਾਂਜੀ।
ਹੋਰ ਕੌਣ ਸੀ ਤੇਰੇ ਨਾਲ?
ਹੋਰ ਨਹੀਂ ਕੋਈ ਸਰ।
ਤੇ ਫਾਇਰਿੰਗ ਕਰਨ ਗਿਆ ਕਿਤੇ?
ਹਾਂਜੀ, ਨਹੀਂ ਭਾਜੀ।
ਹਾਂ।
ਉਹ ਦਿਨ ਲੈਣ ਗਿਆ ਸੀ।
ਅੱਛਾ, ਹੁਣ ਪੁਲਿਸ ਨੇ ਫੜ ਲਿਆ ਤੈਨੂੰ?
ਹਾਂਜੀ।
ਜਿਹੜਾ ਮੁਲਜ਼ਮ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਅੱਗੇ ਜਿਹੜੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਔਰ ਜਿਹੜੀ ਫਿਰੌਤੀ ਮੰਗਣ ਦੀ ਜਿਹੜਾ ਸਿਲਸਿਲਾ ਸੀ ਆ, ਜਿਹੜਾ ਇਸ ਕ੍ਰਾਈਮ ਨਾਲ ਰਿਲੇਟਡ ਸੀ ਆ, ਉਹ ਜਿਹੜਾ ਵਿਦੇਸ਼ ਵਿੱਚ ਬੈਠਾ ਅੱਤਵਾਦੀ ਗੈਂਗਸਟਰ ਲਖਵੀਰ ਸਿੰਘ ਲੰਡਾ ਹੈ, ਜਿਸ ਦੇ ਕਹਿਣੇ ਤੇ ਹੀ ਇਸਨੇ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਹੈ ਔਰ ਆਉਣ ਵਾਲੇ ਸਮੇਂ ਵਿੱਚ ਕੁਝ ਹੋਰ ਵੱਡੇ ਖੁਲਾਸੇ ਵੀ ਹੋ ਸਕਦੇ ਹਨ। ਰਮਨ ਚਾਵਲਾ, Jagbani ਟੀਵੀ, ਤਰਨਤਾਰਨ।